ਮੈਂ ਅੱਜ ਤੁਹਾਨੂੰ ਬਹੁਤ ਹੀ ਮੋਟੀਵੇਸ਼ਨਲ ਗੱਲਾਂ ਸੁਣਾਵਾਂਗਾ। ਮੈਨੂੰ ਪੂਰੀ ਉਮੀਦ ਹੈ ਕਿ ਇਹ ਸਾਰੀਆਂ ਗੱਲਾਂ ਤੁਸੀਂ ਹਮੇਸ਼ਾ ਦੀ ਤਰ੍ਹਾਂ ਬਹੁਤ ਪਸੰਦ ਕਰੋਗੇ। ਸੋ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਿਉਂਕਿ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਣ ਤੇ ਬਹੁਤ ਮਿਹਨਤ ਲੱਗਦੀ ਹੈ। ਸੋ ਹੌਸਲਾ ਜ਼ਰੂਰ ਦਿਆ ਕਰੋ। ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਕਿਸੇ ਵੀ ਦਰਖਤ ਦੇ ਕੱਟਣ ਦਾ ਕਿੱਸਾ ਨਾ ਹੁੰਦਾ, ਜੇ ਕੁਹਾੜੀ ਦੇ ਮਗਰ ਉਹ ਲੱਕੜ ਦਾ ਹਿੱਸਾ ਨਾ ਹੁੰਦਾ। ਅਸਲ ਵਿੱਚ ਜ਼ਿੰਦਗੀ ਜਿਉਣ ਦੇ ਦੋ ਤਰੀਕੇ ਹਨ, ਜੋ ਪਸੰਦ ਹੈ ਉਸ ਨੂੰ ਹਾਸਲ ਕਰ ਲਓ ਜਾਂ ਜੋ ਹਾਸਲ ਹੋ ਗਿਆ ਉਸੇ ਨੂੰ ਪਸੰਦ ਕਰ ਲਵੋ। ਜਿੱਥੇ ਬੋਲਣ ਨਾਲ ਰਿਸ਼ਤੇ ਖਰਾਬ ਹੁੰਦੇ ਹੋਣ, ਉੱਥੇ ਚੁੱਪ ਹੋ ਜਾਣਾ ਸਿਆਣਪ ਦੀ ਨਿਸ਼ਾਨੀ ਹੈ। ਕਹਿੰਦੇ ਨੇ ਹਰ ਚੀਜ਼ ਉੱਥੇ ਹੀ ਮਿਲ ਜਾਂਦੀ ਹੈ ਜਿੱਥੇ ਉਹ ਗੁਆਚੀ ਹੋਵੇ, ਪਰ ਵਿਸ਼ਵਾਸ ਉੱਥੇ ਕਦੇ ਨਹੀਂ ਮਿਲਦਾ ਜਿੱਥੇ ਇੱਕ ਵਾਰ ਗੁਆਚ ਜਾਵੇ। ਮੌਕਾ ਸਭ ਨੂੰ ਮਿਲਦਾ ਹੈ, ਸਮਾਂ ਸਭ ਦਾ ਆਉਂਦਾ ਹੈ, ਬਸ ਕੋਈ ਚਾਲ ਚੱਲ ਜਾਂਦਾ ਹੈ ਤੇ ਕੋਈ ਬਰਦਾਸ਼ਤ ਕਰ ਜਾਂਦਾ ਹੈ। ਬਹੁਤ ਸੰਭਲ ਕੇ ਚੱਲਣਾ ਪੈਂਦਾ ਹੈ ਸੰਬੰਧਾਂ ਦੀ ਬਾਰਿਸ਼ ਵਿੱਚ, ਕਿਉਂਕਿ ਇਸ ਦਾ ਰੇਨਕੋਟ ਬਾਜ਼ਾਰ ਵਿੱਚ ਕਿਧਰੇ ਨਹੀਂ ਮਿਲਦਾ। ਕਿਸੇ ਦੀਆਂ ਰਾਹਾਂ ਵਿੱਚ ਫੁੱਲ ਵਿਛਾਓ ਜਾਂ ਨਾ, ਪਰ ਆਪਣੇ ਬੁੱਲ੍ਹਾਂ ਤੇ ਹਰ ਕਿਸੇ ਲਈ ਦੁਆਵਾਂ ਜ਼ਰੂਰ ਰੱਖੋ। ਨਵੇਂ ਰਿਸ਼ਤੇ ਨਾ ਬਣਨ ਤਾਂ ਅਫਸੋਸ ਨਾ ਕਰੋ, ਪੁਰਾਣੇ ਨਾ ਟੁੱਟ ਜਾਣ, ਬਸ ਇੰਨਾ ਖਿਆਲ ਜ਼ਰੂਰ ਰੱਖਿਆ ਕਰੋ। ਬਣਾਉਣ ਵਾਲਾ ਇਨਸਾਨ ਤਾਂ ਬਣਾ ਰਿਹਾ, ਪਰ ਇਨਸਾਨ ਖੁਦ ਇਨਸਾਨ ਨਹੀਂ ਬਣ ਪਾ ਰਿਹਾ। ਗਲਤ ਲੋਕਾਂ ਦੀ ਜਿੱਤ ਉਸ ਸਮੇਂ ਤੈਅ ਹੋ ਜਾਂਦੀ ਹੈ ਜਦੋਂ ਸਹੀ ਲੋਕ ਚੁੱਪ ਹੋ ਜਾਂਦੇ ਨੇ। ਦਿਲ ਵਿੱਚ ਜ਼ਖਮ ਦੇ ਜਾਂਦੀਆਂ ਉਹਨਾਂ ਦੀਆਂ ਨਿਗਾਹਾਂ, ਮੁੜ ਮੁੜ ਕੇ ਦੇਖਣ ਵਾਲੇ ਜਦੋਂ ਦੇਖ ਕੇ ਮੁੜ ਜਾਂਦੇ ਨੇ। ਸੰਸਾਰ ਵਿੱਚ ਸੂਈ ਬਣ ਕੇ ਰਹੋ, ਕੈਂਚੀ ਨਹੀਂ, ਕਿਉਂਕਿ ਸੂਈ ਦੋ ਨੂੰ ਇੱਕ ਕਰ ਦਿੰਦੀ ਹੈ ਤੇ ਕੈਂਚੀ ਇੱਕ ਨੂੰ ਦੋ। ਕਹਿਣ ਦਾ ਅਰਥ ਹੈ ਕਿ ਸਭ ਨੂੰ ਜੋੜੋ, ਤੋੜੋ ਨਾ, ਕਿਉਂਕਿ ਮਿੱਤਰਤਾ ਤੇ ਰਿਸ਼ਤੇਦਾਰੀ ਸਨਮਾਨ ਦੀ ਨਹੀਂ, ਭਾਵਨਾ ਦੀ ਭੁੱਖੀ ਹੁੰਦੀ ਹੈ। ਸ਼ਰਤ ਇਹ ਹੈ ਕਿ ਲਗਾਵ ਦਿਲ ਤੋਂ ਹੋਣਾ ਚਾਹੀਦਾ, ਦਿਮਾਗ ਤੋਂ ਨਹੀਂ। ਮਨ ਨੂੰ ਸਮਝਣ ਵਾਲੀ ਮਾਂ ਤੇ ਭਵਿੱਖ ਸਮਝਣ ਵਾਲੇ ਪਿਤਾ, ਇਹੀ ਦੁਨੀਆ ਦੇ ਇੱਕੋ ਇੱਕ ਜੋਤਸ਼ੀ ਨੇ। ਕਰਮ ਦੇ ਕੋਲ ਨਾ ਕਾਗਜ਼ ਹੈ ਨਾ ਕਿਤਾਬ ਹੈ, ਫਿਰ ਵੀ ਉਸ ਦੇ ਕੋਲ ਸਾਰੇ ਜਗਤ ਦਾ ਹਿਸਾਬ ਹੈ। ਇਨਸਾਨ ਦੀ ਆਰਥਿਕ ਸਥਿਤੀ ਭਾਵੇਂ ਕਿੰਨੀ ਵੀ ਕਮਜ਼ੋਰ ਕਿਉਂ ਨਾ ਹੋਵੇ, ਪਰ ਜੀਵਨ ਦਾ ਸਹੀ ਆਨੰਦ ਲੈਣ ਲਈ ਉਸ ਦੀ ਮਾਨਸਿਕ ਸਥਿਤੀ ਬਹੁਤ ਚੰਗੀ ਹੋਣੀ ਚਾਹੀਦੀ ਹੈ। ਇੱਕ ਚਾਹਤ ਹੁੰਦੀ ਹੈ ਆਪਣਿਆਂ ਦੇ ਨਾਲ ਜੀਣ ਦੀ, ਨਹੀਂ ਤਾਂ ਪਤਾ ਤਾਂ ਸਾਨੂੰ ਵੀ ਹੈ ਕਿ ਮਰਨਾ ਤਾਂ ਇਕੱਲਿਆਂ ਨਹੀਂ ਹੈ। ਪਰਮਾਤਮਾ ਨੂੰ ਆਖਰੀ ਉਮੀਦ ਨਹੀਂ, ਪਹਿਲਾ ਭਰੋਸਾ ਬਣਾਓ। ਜ਼ਿੰਦਗੀ ਵਿੱਚ ਦੋ ਵਿਅਕਤੀ ਜੀਵਨ ਨੂੰ ਨਵੀਂ ਦਿਸ਼ਾ ਦੇ ਜਾਂਦੇ ਨੇ, ਇੱਕ ਉਹ ਜੋ ਮੌਕਾ ਦਿੰਦੇ ਨੇ ਤੇ ਦੂਸਰੇ ਉਹ ਜੋ ਧੋਖਾ ਦਿੰਦੇ ਨੇ। ਪਸੰਦ ਉਸ ਨੂੰ ਕਰੋ ਜੋ ਤੁਹਾਡੇ ਵਿੱਚ ਬਦਲਾਵ ਲਿਆਵੇ, ਨਹੀਂ ਤਾਂ ਪ੍ਰਭਾਵ ਤਾਂ ਮਦਾਰੀ ਵੀ ਕਰ ਜਾਂਦੇ ਨੇ।
ਜੇਕਰ ਕਿਸੇ ਤੋਂ ਕੋਈ ਗਲਤੀ ਹੁੰਦੀ ਹੈ ਤੇ ਉਸ ਦੀ ਉਸ ਗਲਤੀ ਲਈ ਤੁਸੀਂ ਉਸ ਨੂੰ ਮਾਫ ਨਾ ਕਰਕੇ ਦਰਵਾਜ਼ਾ ਬੰਦ ਕਰ ਲਵੋਗੇ, ਤਾਂ ਯਾਦ ਰੱਖਿਓ, ਸੱਚ ਤਾਂ ਬਾਹਰ ਹੀ ਰਹਿ ਜਾਏਗਾ। ਪੂਰੀ ਜ਼ਿੰਦਗੀ ਅਤਰ ਲਗਾ ਕੇ ਮਰ ਜਾਓ, ਫੇਰ ਵੀ ਤੁਹਾਡੀ ਰਾਖ ਵਿੱਚੋਂ ਖੁਸ਼ਬੂ ਨਹੀਂ ਆਵੇਗੀ। ਤਾਂ ਕਿਉਂ ਨਾ ਆਪਣੇ ਜੀਵਨ ਵਿੱਚ ਚੰਗੇ ਕਰਮਾਂ ਦਾ ਅਤਰ ਲਗਾ ਲਈਏ, ਤਾਂ ਕਿ ਮਰਨ ਤੋਂ ਬਾਅਦ ਵੀ ਸਾਡੀ ਰਾਖ ਵਿੱਚੋਂ ਕਰਮਾਂ ਦੀ ਖੁਸ਼ਬੂ ਆਉਂਦੀ ਰਹੇ। ਸ਼ਖਸੀਅਤ ਦੀ ਵੀ ਆਪਣੀ ਆਵਾਜ਼ ਹੁੰਦੀ ਹੈ, ਜੋ ਕਲਮ ਜਾਂ ਜੀਭ ਦੀ ਵਰਤੋਂ ਕੀਤੇ ਬਿਨਾਂ ਵੀ ਲੋਕਾਂ ਦੀ ਜ਼ਮੀਰ ਨੂੰ ਛੋਹ ਲੈਂਦੀ ਹੈ। ਜੇਕਰ ਮਿੱਤਰਤਾ ਤੁਹਾਡੀ ਕਮਜ਼ੋਰੀ ਹੈ, ਤਾਂ ਯਾਦ ਰੱਖੋ ਕਿ ਤੁਸੀਂ ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਲੋਕਾਂ ਵਿੱਚੋਂ ਇੱਕ ਹੋ। ਪ੍ਰੀਖਿਆ ਹਮੇਸ਼ਾ ਇਕੱਲਿਆਂ ਤੋਂ ਲਈ ਜਾਂਦੀ ਹੈ, ਪਰ ਉਸ ਦਾ ਨਤੀਜਾ ਸਾਰਿਆਂ ਦੇ ਸਾਹਮਣੇ ਆਉਂਦਾ ਹੈ। ਇਸ ਲਈ ਕੋਈ ਵੀ ਕਰਮ ਕਰਨ ਤੋਂ ਪਹਿਲਾਂ ਉਸ ਦੇ ਨਤੀਜਿਆਂ ਤੇ ਵਿਚਾਰ ਜ਼ਰੂਰ ਕਰਿਆ ਕਰੋ। ਮੰਨਿਆ ਕਿ ਤੁਸੀਂ ਕਿਸੇ ਦੇ ਭਾਗ ਨਹੀਂ ਬਦਲ ਸਕਦੇ, ਪਰ ਚੰਗੀ ਪ੍ਰੇਰਨਾ ਦੇ ਕੇ ਕਿਸੇ ਨਾ ਕਿਸੇ ਨੂੰ ਸੇਧ ਜ਼ਰੂਰ ਦੇ ਸਕਦੇ ਹੋ। ਦੂਰੀਆਂ ਦਾ ਗਮ ਨਹੀਂ ਜੇਕਰ ਦਿਲਾਂ 'ਚ ਫਾਸਲੇ ਨਾ ਹੋਣ, ਤੇ ਨਜ਼ਦੀਕੀਆਂ ਬੇਕਾਰ ਨੇ ਜੇਕਰ ਦਿਲ 'ਚ ਜਗ੍ਹਾ ਹੀ ਨਾ ਹੋਵੇ। ਵੱਡੇ ਆਦਮੀ ਨਾਲੋਂ ਛੋਟੇਪਣ ਦਾ ਆਨੰਦ ਵੱਖਰਾ ਹੁੰਦਾ ਹੈ, ਕਿਉਂਕਿ ਸਮੁੰਦਰ 'ਚ ਮਿਲਣ ਤੋਂ ਪਹਿਲਾਂ ਹਰ ਨਦੀ ਦਾ ਪਾਣੀ ਮਿੱਠਾ ਹੁੰਦਾ ਹੈ। ਇੱਕ ਇਮਾਨਦਾਰ ਵਿਅਕਤੀ ਨਾਲ ਕੀਤਾ ਧੋਖਾ ਤੁਹਾਡੀ ਤਬਾਹੀ ਦੇ ਦਰਵਾਜ਼ੇ ਖੋਲ੍ਹਦਾ ਹੈ, ਭਾਵੇਂ ਤੁਸੀਂ ਕਿੰਨੇ ਵੀ ਵੱਡੇ ਖਿਡਾਰੀ ਕਿਉਂ ਨਾ ਹੋਵੋ। ਕਿ ਜੋ ਵਿਅਕਤੀ ਤੁਹਾਡੇ ਨਾਲ ਦਿਲੋਂ ਕਰਦਾ ਹੈ, ਉਸ ਨਾਲ ਕਦੇ ਵੀ ਦਿਮਾਗ ਨਾਲ ਗੱਲ ਨਾ ਕਰੋ। ਤੁਹਾਡੇ ਨਜ਼ਰੀਏ ਮੁਤਾਬਕ ਹੀ ਤੁਹਾਡੇ ਨਾਲ ਚੰਗਾ ਜਾਂ ਬੁਰਾ ਹੋਵੇਗਾ। ਤੁਹਾਡਾ ਬਜ਼ੁਰਗਾਂ ਨੂੰ ਕੀਤਾ ਗਿਆ ਇੱਕ ਪ੍ਰਣਾਮ ਤੁਹਾਡੀ ਜ਼ਿੰਦਗੀ ਦੇ ਕਈ ਨਤੀਜੇ ਬਦਲ ਸਕਦਾ ਹੈ। ਦੋਸਤੋ, ਮੈਨੂੰ ਪੂਰੀ ਉਮੀਦ ਹੈ ਕਿ ਇਹ ਗੱਲਾਂ ਤੁਹਾਨੂੰ ਬਹੁਤ ਪਸੰਦ ਆਈਆਂ ਹੋਣੀਆਂ। ਸੋ ਵੀਡੀਓ ਉੱਪਰ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖਿਓ। ਧੰਨਵਾਦ।